ਜੋ ਬੋਲੇ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ, ਭਗਵਾਨ ਵਾਲਮੀਕ ਮਹਾਰਾਜ ਕੀ।
ਕੇਕ।
ਮਹਾਰਾਜ ਕੀ, ਡਾਕਟਰ ਭੀਮ ਰਾਓ ਕੀ, ਡਾਕਟਰ ਭੀਮ ਰਾਓ ਕੀ।
ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ। ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ
ਜੈ। ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ।
ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਆ ਜਾਓ ਮੈਂਬਰ ਸਾਹਿਬ, ਆ ਜਾਓ।
ਧੰਨਵਾਦ। ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ ਇਹੋ ਹੀ ਬੇਨਤੀ ਆ ਕਿ ਜਿੱਦਾਂ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਅੱਜ ਜਿਹੜਾ ਉਪਰਾਲਾ ਕੀਤਾ ਵਾ, ਆਪਾਂ ਤੁਹਾਡੇ ਕੋਲ, ਮੈਂ ਸਾਰਿਆਂ ਕੋਲ ਇਹੋ ਆਸ ਕਰਦਾ ਵਾਂ ਕਿ ਇਸ ਉਪਰਾਲੇ ਨੂੰ ਆਪਾਂ ਬਹੁਤ ਅੱਗੇ ਲੈ ਕੇ ਜਾਵਾਂਗੇ, ਠੀਕ ਹੈ ਜੀ। ਜੋ ਕਿ ਆਪਾਂ ਅੱਜ ਭਿੱਟੇਵੱਢ ਪਿੰਡ ਦੇ ਵਿੱਚ ਜਿਹੜੀ ਵੀ ਆਪਾਂ ਮੰਦਿਰ ਦੀ ਉਸਾਰੀ ਦਾ ਕੋਈ ਵੀ ਮੰਨ ਲਓ ਆਪਣਾ ਕੰਮ ਰਹਿੰਦਾ, ਉਹਨੂੰ ਵੱਧ ਚੜ੍ਹ ਕੇ ਆਪਾਂ ਸਾਰੇ ਜਣੇ ਰਲ ਕੇ ਕਰਕੇ ਤੇ ਜਿਹੜਾ ਭਗਵਾਨ ਵਾਲਮੀਕ ਸਾਹਿਬ ਜੀ ਦਾ ਜਿਹੜਾ ਆਪਾਂ ਉਹ ਤਿਆਰ ਕਰਨਾ ਵਾ, ਠੀਕ ਹੈ ਜੀ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ
ਮਹਾਰਾਜ ਕੀ ਜੈ। ਤੇ ਵੱਧ ਤੋਂ ਵੱਧ ਮੇਰਾ ਭਰਾ ਜਿਹੜਾ ਵੀ ਵੀਰ ਕੋਈ ਅੱਗੇ ਲੱਗਦਾ ਵਾ, ਉਹਦਾ ਸਾਥ ਦਿਆ ਕਰੋ। ਜਿੱਥੇ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਸਰਪੰਚ ਸਾਹਿਬ ਜਾਂ ਪ੍ਰਧਾਨ ਸਾਹਿਬ ਨੇ ਜਾਂ ਬਾਬਾ ਜੀ ਹੁਣੀ ਆ, ਸਾਰੇ ਜਣੇ ਆਪਾਂ ਮਤਲਬ ਇੱਕ ਹੀ ਆ। ਕੋਈ ਇਹ ਨਹੀਂ ਕਹਿਣਾ ਵੀ ਉਹ ਦੂਸਰਾ ਜਾਂ ਜਿੱਦਾਂ ਵੀ ਆ, ਕਿਉਂਕਿ ਵੇਖੋ ਵੀਰੋ, ਆਪਣੀ ਜਿਹੜੀ ਕੌਮ ਹੈ, ਆਪਾਂ ਬਹੁਤ ਜ਼ਿਆਦਾ ਪਛੜੇ ਹੋਏ ਆ। ਠੀਕ ਹੈ ਜੀ, ਆਪਾਂ ਕੁਝ ਕੁ ਗੱਲਾਂ ਦੇ ਕਾਰਨ ਆਪਾਂ ਪਛੜੇ ਆ। ਉਹ ਜਿਹੜੀਆਂ ਗੱਲਾਂ ਆਪਾਂ ਹੈ, ਆਪਾਂ ਸਾਰਿਆਂ ਨਾਲੋਂ ਅੱਗੇ ਹੀ ਆ, ਪਰ ਕੁਝ ਕੁ ਗੱਲਾਂ ਨੇ ਜਿਹੜੀਆਂ ਆਪਾਂ ਅੱਗੇ ਲੈ ਕੇ ਆਪਾਂ ਨੂੰ ਜਾ ਸਕਦੀਆਂ ਨੇ, ਉਹ ਗੱਲਾਂ ਦਾ ਆਪਾਂ ਨੂੰ ਜਿਹੜਾ ਉਹ ਧਿਆਨ ਰੱਖਣਾ ਪੈਣਾ। ਸਾਰਿਆਂ ਵੀਰਾਂ ਨੂੰ ਇਹੋ ਹੀ ਬੇਨਤੀ ਹੈ ਕਿ ਇਕੱਠੇ ਹੋ ਕੇ ਮੇਰਾ ਭਰਾ ਤੁਰੋ, ਇਕਜੁੱਟ ਹੋ ਕੇ ਤੁਰੋ। ਜਿਸ ਤਰ੍ਹਾਂ ਹਰ ਇੱਕ ਦੂਜੀਆਂ ਬਰਾਦਰੀਆਂ ਦੇ ਮਤਲਬ ਸਾਰਿਆਂ ਨੂੰ ਰਿਕੁਐਸਟ ਕਰੋ ਕਿ ਅਸੀਂ ਤੁਹਾਡੇ ਕਰਕੇ ਮਤਲਬ ਜਿੰਨੀਆਂ ਵੀ ਵੋਟਾਂ ਲਾ ਲਓ ਜਾਂ ਜੋ ਵੀ ਕਰਦੇ, ਅਸੀਂ ਤੁਹਾਡੇ ਕਰਕੇ ਕਰਦੇ। ਹੁਣ ਸਾਡੇ ਮਗਰ ਲੱਗਣ ਦਾ ਤੁਹਾਡਾ ਟਾਈਮ ਹੈ, ਤੁਸੀਂ ਸਾਡੇ ਮਗਰ ਲੱਗ ਕੇ ਤੇ ਸਾਨੂੰ ਜਿਹੜਾ ਉਹ ਕਾਮਯਾਬ ਕਰੋ। ਠੀਕ ਹੈ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫੇਰ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਮੇਰਾ ਭਰਾ, ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਇੱਥੇ ਤੁਸੀਂ ਇਹ ਉਪਰਾਲਾ ਕੀਤਾ ਜੀ।
ਹਾਂਜੀ ਸਰ, ਜਿਹੜਾ ਅੱਜ ਦਾ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਜਿਹੜਾ ਹੈ ਪਿੰਡ ਪਿੱਟੇ ਵੱਧ ਵਿੱਚ ਮਨਾਇਆ ਜਾ ਰਿਹਾ ਹੈ, ਤੁਸੀਂ ਉਹਦੇ ਬਾਰੇ ਸਾਨੂੰ ਦੱਸੋ।
ਮੇਰਾ ਨਾਂ ਜੀ ਗੁਰਪਿੰਦਰ ਸਿੰਘ ਜੱਜ, ਮੇਰਾ ਜਿਹੜਾ ਹਲਕਾ ਰਾਜਾ ਸਾਂਸੀ ਜੀ। ਮੈਂ ਅੱਜ ਬਸਪਾ ਅੰਬੇਦਕਰ ਪਾਰਟੀ ਤੋਂ ਭਿੱਟੇਵੱਡ ਪਹੁੰਚ ਕੇ ਜਿਹੜਾ ਆਪਾਂ, ਮੈਂ ਸਵੇਰ ਤੋਂ ਵੱਖ-ਵੱਖ ਪਿੰਡਾਂ 'ਚ ਜਾ ਰਿਹਾ ਜੀ, ਜਿਹੜੀ ਸਾਡੀ ਕੌਮ ਪ੍ਰਤੀ ਜੋ ਸਾਡੇ ਮਤਲਬ ਦਿਲਾਂ ਦੇ ਵਿੱਚ, ਆਪਣੀਆਂ ਦਿਲਾਂ ਦੇ ਵਿੱਚ ਦਰਦ ਆ, ਉਹ ਅਸੀਂ ਜਾ ਕੇ ਲੋਕਾਂ ਦੇ ਵਿੱਚ ਮਤਲਬ ਆਪਾਂ ਜਾਗਰੂਕ ਹੋਣ ਆ ਜਾਂ ਜਾਗਰੂਕ ਹੋ ਚੁੱਕੇ ਆ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਂ ਸਾਡੇ ਸਰਪੰਚ ਸਾਹਿਬ ਸਰਦਾਰ ਗੁਲਜ਼ਾਰ ਸਿੰਘ ਜੀ ਦਾ, ਸਾਡੇ ਭਰਾ ਪ੍ਰਧਾਨ ਜੀ ਜਿਹੜੇ ਲੱਕੀ ਪ੍ਰਧਾਨ ਜੀ ਇੱਥੋਂ ਦੇ। ਆਪਾਂ ਵੱਖ-ਵੱਖ ਪਿੰਡਾਂ 'ਚ ਜਾ ਰਹੇ ਹਾਂ। ਹੁਣ ਤੁਸੀਂ ਟਾਈਮ ਵੇਖ ਲਓ ਕਿ ਕਿੰਨਾ ਟਾਈਮ ਹੋ ਗਿਆ ਤੇ ਬਹੁਤ ਬਹੁਤ ਲੱਖ ਲੱਖ ਵਧਾਈਆਂ ਦੇਣਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ। ਸੋ ਬੇਨਤੀ ਮੇਰੀ ਇੱਕੋ ਹੀ ਆ ਕਿ ਸਾਡੀ ਜਿਹੜੀ ਕੌਮ ਜਿਹੜੀ ਮਗਰ ਗਈ ਸੀ, ਪਿੱਛੇ ਪਛੜੀ ਸੀ, ਡਾਕਟਰ ਸਾਹਿਬ ਬਾਬਾ ਅੰਬੇਦਕਰ ਜੀ ਦਾ ਇਹੋ ਹੀ ਸੁਪਨਾ ਸੀ ਜੀ ਕਿ ਸਾਡੀ ਕੌਮ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਜਾਵੇ। ਠੀਕ ਹੈ ਜੀ, ਜਿਹੜਾ ਕਿ 78 ਸਾਲਾਂ ਤੋਂ ਉਹਨਾਂ ਦਾ ਸੁਪਨਾ ਜਿਹੜਾ ਉਹ ਸਾਕਾਰ ਨਹੀਂ ਹੋ ਸਕਿਆ, ਉਹ ਅਸੀਂ ਹੁਣ ਕਰਾਂਗੇ ਜੀ। ਬਸਪਾ ਅੰਬੇਦਕਰ ਪਾਰਟੀ ਦੇ ਨਾਲ ਜੁੜੇ ਆ ਜੀ। ਉਹਨਾਂ ਦਾ ਮਤਲਬ ਇਹ ਹੀ ਕਿ ਸਾਡੀ ਜਿਹੜੀ ਕੌਮ ਆ, ਉਹ ਮਤਲਬ ਐਮਪੀ ਜਾਂ ਐਮਐਲਏ ਆਪਣੇ ਚੋਂ ਹੀ ਪੈਦਾ ਕਰਕੇ ਤੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਕਰ ਲੈਣ। ਅਸੀਂ ਰਾਜਾ ਸਾਂਸੀ ਹਲਕਾ ਤੋਂ ਮੈਂ ਇੰਚਾਰਜ ਹਾਂ ਜੀ ਬਸਪਾ ਅੰਬੇਦਕਰ ਪਾਰਟੀ ਵੱਲੋਂ। ਮੈਂ 2027 ਦੇ ਵਿੱਚ ਐਮਐਲਏ ਦੀ ਸੀਟ ਜਿੱਤ ਕੇ ਬਸਪਾ ਅੰਬੇਦਕਰ ਦੀ ਝੋਲੀ ਵਿੱਚ ਪਾ ਕੇ ਵਿਧਾਨ ਸਭਾ ਦੇ ਵਿੱਚ ਆਪਣੀ ਕੌਮ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਮੈਂ ਲੈ ਕੇ ਜਾਵਾਂਗਾ ਜੀ। ਸੋ ਇੱਕ ਵਾਰ ਤੋਂ ਮੈਂ ਫੇਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਕਵਲਜੀਤ ਸਿੰਘ ਸਹੋਤਾ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ। ਸੋ ਮੈਂ ਇਹ ਤੁਹਾਡੇ ਮੀਡੀਆ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਗੱਲ ਦੱਸ ਦੇਣਾ ਚਾਹੁੰਦਾ ਕਿ ਅਸੀਂ ਅੱਜ ਸਵੇਰ ਤੋਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਜੀ, ਜਿਹੜਾ ਕਿ ਅਸੀਂ ਆਪਣੇ ਭੈਣ ਭਰਾਵਾਂ ਦੇ ਨਾਲ, ਜਿਨ੍ਹਾਂ ਨੂੰ ਚਾਅ ਵਾ ਵੀ ਸਾਡੇ ਜੋ ਰਹਿਬਰ ਹੋਏ ਸੀ, ਉਹਨਾਂ ਦਾ ਅੱਜ ਜਨਮ ਦਿਨ ਆ ਜੀ।
ਉਹਨਾਂ ਦਾ ਮਤਲਬ ਅਸੀਂ ਪਿੰਡਾਂ 'ਚ, ਵੱਖ-ਵੱਖ ਪਿੰਡਾਂ 'ਚ ਜਾ ਕੇ ਮੈਂ ਉਹਨਾਂ ਦੇ ਨਾਲ ਜਿਹੜਾ ਸਹਿਯੋਗ ਦਿੱਤਾ, ਉਹਨਾਂ ਨੇ ਮੇਰਾ ਦਿੱਤਾ ਤੇ ਆਪਾਂ ਉਹਨਾਂ ਦਾ ਜਿਹੜਾ ਜਨਮ ਦਿਨ ਉਹ ਮਨਾ ਰਹੇ ਹਾਂ। ਹੁਣ ਅਸੀਂ ਅੱਜ ਸਵੇਰੇ ਮੇਰੀ ਜਿਹੜੀ ਬੈਠਕ ਆ ਸਰਦਾਰ ਕਵਲਜੀਤ ਸਿੰਘ ਸਹੋਤਾ ਜੀ ਨਾਲ 10 ਵਜੇ ਹੋਣ ਜਾ ਰਹੀ ਆ ਜੀ। ਉਹਦੇ ਵਿੱਚ ਅਸੀਂ ਡਿਸਾਈਡ ਕਰਾਂਗੇ ਕਿ ਅੰਮ੍ਰਿਤਸਰ ਕੋਤਵਾਲੀ ਜਿਹੜਾ ਚੌਂਕ ਆ, ਉੱਥੇ ਅਸੀਂ ਬੜੇ ਵੱਡੇ ਉਪਰਾਲੇ 'ਚ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਨ ਹੈ ਉਹ ਮਨਾਉਣ ਜਾ ਰਹੇ ਹਾਂ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਅੱਜ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜੋ ਜਨਮ ਦਿਹਾੜਾ ਮਨਾਇਆ ਗਿਆ, ਬਹੁਤ ਹੀ ਮੇਰੇ ਨਾਲ ਸੰਗਤਾਂ ਨੇ ਸਹਿਯੋਗ ਦਿੱਤਾ। ਪਿੰਡ ਸਾਡੇ ਪਿੱਟੇਵੱਢ ਦੇ ਵੀਰਾਂ ਨੇ, ਭਰਾਵਾਂ ਨੇ, ਜੋ ਵੀ ਆਪਣੇ ਭੈਣ ਭਰਾ ਵਾ ਤੇ ਔਰ ਸਾਡੇ ਪ੍ਰਧਾਨ ਸਾਹਿਬ ਜੋ ਉਚੇਚੇ ਤੌਰ ਤੇ ਪੁੱਜੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਸੋ ਅੱਗੇ ਤੋਂ ਇਸੇ ਤਰ੍ਹਾਂ ਉਹਨਾਂ ਦੇ ਨਾਲ ਵੀ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਸਾਡੇ ਸਰਪੰਚ ਸਾਹਿਬ ਜੋ ਉਚੇਚੇ ਤੌਰ ਤੇ ਪਹੁੰਚੇ ਤੇ ਹੋਰ ਵੀ ਆਗੂ ਸਾਹਿਬਾਨ ਪਿੰਡ ਦੇ ਆਏ ਹਨ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਬਾਬਾ ਸਾਹਿਬ ਡਾਕਟਰ ਅੰਬੇਦਕਰ ਮਹਾਰਾਜ ਕੀ ਜੈ।